Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ ਬਹੁਤ ਸਵਾਗਤ। ਅਨਐਮਪਲੋਇਮੈਂਟ ਰੇਟ ਉੱਤੇ ਚਲੇ ਗਿਆ Canada ਦੇ ਵਿੱਚ। ਅਨਐਮਪਲੋਇਮੈਂਟ ਰੇਟ ਛੇ ਪੁਆਇੰਟ ਛੇ ਪਰਸੈਂਟ ਦੇ ਉੱਤੇ ਅਗਸਤ ਵਿੱਚ ਚਲੇ ਗਿਆ, ਜਿਹੜਾ ਕਿ ਜੁਲਾਈ ਦੇ ਵਿੱਚ ਛੇ ਪੁਆਇੰਟ ਚਾਰ ਪਰਸੈਂਟ ਸੀ। ਆਉਣਾ ਥੱਲੇ ਚਾਹੀਦਾ ਸੀ, ਪਰ ਉਲਟਾ ਹੋ ਗਿਆ ਤੇ ਚਲੇ ਵੀ ਛੇ ਪੁਆਇੰਟ ਛੇ ਪਰਸੈਂਟ ਦੇ ਉੱਤੇ ਗਿਆ। ਇਕਨੋਮੀ ਦੇ ਵਿੱਚ ਬਾਈ ਹਜ਼ਾਰ ਨਵੀਆਂ ਜੌਬਸ ਐਡ ਹੋਈਆਂ ਅਗਸਤ ਦੇ ਵਿੱਚ, ਪਰ ਇਹ ਇੰਨੀਆਂ ਜ਼ਿਆਦਾ ਨਹੀਂ ਆ ਕਿ ਜਿੰਨੀ ਪਾਪੂਲੇਸ਼ਨ ਇੱਥੇ ਹੈਗੀ ਆ ਜਾਂ ਜਿੰਨੇ ਲੋਕ ਆ ਉਹਨਾਂ ਦੇ ਲਈ ਜਿਹੜੀ ਬਰਾਬਰ ਰੱਖਣ ਦੇ ਲਈ ਠੀਕ ਹੋਣ, ਇੱਦਾਂ ਨਹੀਂ ਆ। ਜਿਹੜੀਆਂ ਜ਼ਿਆਦਾ ਨੌਕਰੀਆਂ ਆ ਉਹ ਕ੍ਰੀਏਟ ਕੀਤੀਆਂ ਗਈਆਂ ਐਜੂਕੇਸ਼ਨ ਦੇ ਵਿੱਚ, ਹੈਲਥ ਕੇਅਰ ਦੇ ਵਿੱਚ, ਫਾਈਨੈਂਸ ਦੇ ਵਿੱਚ, ਪਰ ਕੁਛ ਨੌਕਰੀਆਂ ਜਿਹੜੀਆਂ ਅਵੇਲੇਬਲ ਨੇ ਜਿਹੜੀਆਂ ਪ੍ਰੋਫੈਸ਼ਨਲ ਸਰਵਿਸਿਜ਼ ਨੇ, ਯੂਟਿਲਿਟੀਜ਼ ਨੇ ਜਾਂ ਨੈਚੁਰਲ ਰਿਸੋਰਸਸ ਦੇ ਵਿੱਚ। ਸਟੂਡੈਂਟਸ ਦੇ ਵਿੱਚ ਕਾਫੀ ਮੁਸ਼ਕਲ ਟਾਈਮ ਦੱਸਿਆ ਗਿਆ ਹੈ ਕਿ ਜਿਹੜੀਆਂ ਸਮਰ ਜੌਬਸ ਨਹੀਂ ਮਿਲੀਆਂ ਉਹਨਾਂ ਨੂੰ। ਉਹਨਾਂ ਦੇ ਵਿੱਚ ਜਿਹੜੀ ਅਨਐਮਪਲੋਇਮੈਂਟ ਆ ਉਹ ਸੋਲਾਂ ਪੁਆਇੰਟ ਸੱਤ ਪਰਸੈਂਟ ਦੇ ਉੱਤੇ ਚਲੇ ਗਏ। ਵੀਹ ਸੌ ਬਾਰਾਂ ਤੋਂ ਬਾਅਦ ਇੰਨੀ ਅਨਐਮਪਲੋਇਮੈਂਟ ਨਹੀਂ ਹੋਈ। ਵੀਹ ਵਾਲਾ ਸਾਲ ਛੱਡ ਦਈਏ, ਬਾਰਾਂ ਤੋਂ ਲੈ ਕੇ ਹੁਣ ਤੱਕ ਬਾਰਾਂ ਸਾਲਾਂ ਦੇ ਵਿੱਚ ਕਦੇ ਸੋਲਾਂ ਪੁਆਇੰਟ ਸੱਤ ਪਰਸੈਂਟ ਦੇ ਵਿੱਚ ਸਟੂਡੈਂਟ ਅਨਐਮਪਲੋਇਮੈਂਟ ਨਹੀਂ ਹੋਈ। ਜਿਹੜੀਆਂ ਡਿਸਪੈਰਿਟੀਜ਼ ਆ ਬਹੁਤ ਸਾਰੇ ਮਾਈਨੋਰਿਟੀ ਸਟੂਡੈਂਟਸ ਦੇ ਵਿੱਚ, ਜਿਹੜੇ ਬਲੈਕ ਨੇ, ਚਾਈਨੀਜ਼ ਨੇ ਜਾਂ ਦੂਜੇ ਨੇ, ਉਹਨਾਂ ਦੇ ਵਿੱਚ ਇਹ ਏਸ਼ੀਅਨ ਸਟੂਡੈਂਟਸ ਨੇ, ਉਹ ਇਹ ਤੋਂ ਵੀ ਜ਼ਿਆਦਾ ਦੱਸਦੇ ਆ। ਬਲੈਕ ਸਟੂਡੈਂਟਸ ਦੇ ਵਿੱਚ ਤੇ ਇਹ ਹਾਈਐਸਟ ਰੇਟ ਆ ਉਨੱਤੀ ਪੁਆਇੰਟ ਪੰਜ ਪਰਸੈਂਟ। ਜਿਹੜੇ ਬੈਂਕ ਨੇ ਰੀਸੈਂਟ ਰੇਟ ਕੱਟ ਕੀਤੇ ਆ, ਜਿਹਦੀ ਆਪਾਂ ਬਹੁਤ ਵਾਰੀ ਗੱਲਬਾਤ ਕਰਦੇ ਆ, ਬੈਂਕ ਆਫ Canada ਨੇ ਪਰਸੋਂ ਬੁੱਧਵਾਰ ਨੂੰ ਪੁਆਇੰਟ ਟੂ ਫਾਈਵ ਪਰਸੈਂਟ ਜਿਹੜਾ ਪੱਚੀ ਬੇਸਿਸ ਪੁਆਇੰਟ ਦਾ ਰੇਟ ਕੱਟ ਕੀਤਾ ਆ। ਅਨਇੰਪਲੋਇਮੈਂਟ ਉਹਦੇ ਤੋਂ ਬਾਅਦ ਜਦੋਂ ਬੈਂਕ ਨੇ ਉਹ ਤੋਂ ਪਹਿਲਾਂ ਜਿਹੜਾ ਕੱਟ ਕੀਤਾ ਸੀ ਉਹਦੇ ਤੋਂ ਬਾਅਦ ਸਾਹਮਣੇ ਆਈ ਆ, ਜਾਂ ਜਿਹੜੇ ਇੰਡੀਕੇਟ ਇਹ ਕਰਦੇ ਆ ਕਿ ਜਿਹੜੇ ਹੋਰ ਕੱਟ ਜਿਹੜੇ ਆ ਉਹ ਆ ਰਹੇ ਆ। ਦੂਜਾ, ਅਨਇੰਪਲੋਇਮੈਂਟ ਦੇ ਜਿਹੜੇ ਨੰਬਰਸ ਨੇ ਇਸ ਵੇਲੇ ਅਨਇੰਪਲੋਇਡ ਲੋਕ ਉਹ ਪੰਦਰਾਂ ਲੱਖ ਹੋ ਗਏ ਆ ਅਗਸਤ ਦੇ ਵਿੱਚ, ਜਿਹੜੇ ਪਿਛਲੇ ਸਾਲ ਨਾਲੋਂ ਬਾਈ ਪੁਆਇੰਟ ਨੌਂ ਪਰਸੈਂਟ ਜ਼ਿਆਦਾ ਆ। ਅਨਇੰਪਲੋਇਡ ਲੋਕ Canada ਦੇ ਵਿੱਚ ਉਹਨਾਂ ਦੀ ਗਿਣਤੀ ਕਾਗਜ਼ਾਂ ਦੇ ਮੁਤਾਬਕ ਪੰਦਰਾਂ ਲੱਖ ਹੋ ਗਈ ਹੈ, ਪਿਛਲੇ ਸਾਲ ਨਾਲੋਂ ਬਾਈ ਪੁਆਇੰਟ ਨੌਂ ਯਾਨੀ ਕਿ ਤੇਈ ਪਰਸੈਂਟ ਦੇ ਨੇੜੇ ਜ਼ਿਆਦਾ ਆ। ਕੁਛ ਜਿਹੜੇ ਲੋਕ ਨੇ ਜਿਹੜੇ ਇਸ ਵੇਲੇ ਬੇਰੁਜ਼ਗਾਰ ਨੇ, ਉਹਨਾਂ ਦਾ ਜਿਹੜਾ ਆਹ ਸੀਗਾ ਮਤਲਬ ਆ ਜਿਹੜੇ ਜਿਹੜੇ ਅਨਇੰਪਲੋਇਡ ਸੀਗੇ ਜੁਲਾਈ ਦੇ ਵਿੱਚ, ਉਹਨਾਂ ਨੂੰ ਅਗਸਤ ਦੇ ਵਿੱਚ ਨੌਕਰੀਆਂ ਮਿਲ ਗਈਆਂ। ਵੇਜ ਇਨਕਰੀਜ਼ ਭਾਵੇਂ ਕਿ ਕੁਛ ਨੌਕਰੀਆਂ ਦੇ ਵਿੱਚ ਜਿਹੜਾ ਸੀਗਾ ਵੇਜਸ ਵਧੇ ਆ, ਐਵਰੇਜ ਆਵਰਲੀ ਵੇਜ ਲਗਭਗ ਪੈਂਤੀ ਡਾਲਰ ਦੇ ਉੱਤੇ ਪਹੁੰਚ ਗਿਆ, ਪੰਜ ਪਰਸੈਂਟ ਵਧਿਆ ਪਿਛਲੇ ਸਾਲ ਨਾਲੋਂ ਜ਼ਿਆਦਾ। ਵੇਜ ਗੈਪ ਬਹੁਤ ਆ। ਜਿਹੜੀ ਇਮੀਗ੍ਰੇਸ਼ਨ ਆ ਉਹਦੇ ਵਿੱਚ ਵੇਜ ਗੈਪ ਦਾ ਮਤਲਬ ਇਹ ਆ ਕਿ ਉਹਦੇ 'ਚ ਗਰੋਥ ਨਹੀਂ ਆ।
ਜਿਹੜੇ ਜਿਹੜੇ ਐਸਟੈਬਲਿਸ਼ਡ ਇਮੀਗ੍ਰੈਂਟਸ ਨੇ, ਇੱਥੇ ਆਏ ਆ, ਕੈਨੇਡੀਅਨ ਬੋਰਨ ਵਰਕਰਸ ਨੇ, ਉਹਨਾਂ ਦੇ ਵਿੱਚ ਇਹ ਕਾਫੀ ਜ਼ਿਆਦਾ ਫਰਕ ਜਿਹੜਾ ਇਸ ਵੇਲੇ ਵੱਧ ਰਿਹਾ ਆ। ਹੁਣ ਇਹਦਾ ਮਤਲਬ ਕੀ ਆ? ਜਿਹੜੇ ਰੀਸੈਂਟਲੀ ਬੈਂਕ ਆਫ ਕੈਨੇਡਾ ਨੇ ਇੰਟਰਸਟ ਰੇਟ ਕੱਟ ਕੀਤਾ ਆ ਤਾਂ ਕਿ ਇਕਨੋਮਿਕ ਗਰੋਥ ਹੋ ਸਕੇ, ਤਾਂ ਕਿ ਜੌਬ ਕ੍ਰੀਏਟ ਹੋ ਸਕਣ। ਜਿੰਨੀ ਜ਼ਿਆਦਾ ਅਨਐਮਪਲੋਇਮੈਂਟ ਰੇਟ ਹੋਊਗੀ, ਜੌਬ ਗਰੋਥ ਜੌਬ ਗਰੋਥ ਜਿੰਨੀ ਜ਼ਿਆਦਾ ਸਲੋਅਰ ਹੋਊਗੀ, ਉਨੀ ਜ਼ਿਆਦਾ ਇਹ ਬੈਂਕ ਨੂੰ ਮਤਲਬ ਉਹਨੂੰ ਇੰਡੀਕੇਸ਼ਨ ਦਊਗੀ ਕਿ ਜ਼ਿਆਦਾ ਤੁਸੀਂ ਹੋਰ ਰੇਟ ਕੱਟ ਕਰੋ ਤਾਂ ਕਿ ਇਹਨੂੰ ਇਕਨੋਮੀ ਨੂੰ ਸਪੋਰਟ ਮਿਲ ਸਕੇ। ਇਹ ਇਕਨੋਮਿਕ ਸਟਿਮੂਲੇਸ਼ਨ ਆ। ਜਿੰਨੇ ਵਿਆਜ ਦਰ ਘੱਟ ਹੋਣਗੇ, ਲੋ ਇੰਟਰਸਟ ਰੇਟ ਹੋਣਗੇ, ਉਹਦੇ ਨਾਲ ਜਿਹੜੀ ਬੋਰੋਇੰਗ ਆ ਉਹ ਚੀਪਰ ਹੋਊਗੀ, ਲੋਕ ਉਧਾਰ ਕਰਜ਼ਾ ਜਿਹੜਾ ਸਸਤਾ ਲੈ ਸਕਦੇ ਆ। ਬਿਜ਼ਨਸ ਜਾਂ ਕੰਜ਼ਿਊਮਰ ਹੈਗੇ ਆ, ਉਹ ਜਿੰਨਾ ਉਹਨਾਂ ਕੋਲੇ ਪੈਸਾ ਹੋਊਗਾ ਓਨਾ ਜ਼ਿਆਦਾ ਉਹ ਸਪੈਂਡ ਕਰਨਗੇ, ਉਨੀ ਜ਼ਿਆਦਾ ਜਿਹੜੀ ਆ ਇਨਵੈਸਟਮੈਂਟ ਉਹ ਵਧੂਗੀ। ਇਹਦੇ ਨਾਲ ਜਿਹੜੀ ਜੌਬ ਗਰੋਥ ਆ ਉਹ ਉੱਤੇ ਜਾਊਗੀ ਤੇ ਅਨਐਮਪਲੋਇਮੈਂਟ ਥੱਲੇ ਆਊਗੀ। ਇਹਦਾ ਮਤਲਬ ਇਹ ਕੀ ਆ ਹੁਣ ਇਹ ਸਾਰੇ ਕੁਝ ਦਾ ਕਿ ਜਿਹੜੀ ਅਨਐਮਪਲੋਇਮੈਂਟ ਇਸ ਵੇਲੇ ਵੱਧ ਗਈ ਆ ਕਿ ਬੈਂਕ ਆਫ ਕੈਨੇਡਾ ਨੇ ਰੇਟ ਹੋਰ ਕੱਟ ਕਰਨੇ ਆਉਣ ਵਾਲੇ ਸਮੇਂ ਦੇ ਵਿੱਚ। ਸੋ ਇਨਫਲੇਸ਼ਨ ਨੂੰ ਵੀ ਇਸ ਚੀਜ਼ ਦੇ ਨਾਲ ਹੀ ਦੇਖਿਆ ਜਾਂਦਾ, ਕਿਉਂਕਿ ਰੌਲਾ ਇਹ ਆ, ਇਹਦਾ ਇੱਕ ਬੈਲੈਂਸ ਰਹਿਣਾ ਚਾਹੀਦਾ ਬੇਰੁਜ਼ਗਾਰੀ ਦਾ ਤੇ ਜਿਹੜੇ ਇਹ ਵਿਆਜ ਦਰਾਂ ਦਾ। ਜੇ ਵਿਆਜ ਦਰ ਘਟਾ ਦਿੱਤੇ, ਉਹਨੇ ਬੇਰੁਜ਼ਗਾਰੀ ਨੂੰ ਤਾਂ ਘੱਟ ਕਰਨਾ ਆ, ਪਰ ਉਹਦੇ ਨਾਲ ਇਹ ਆ ਕਿ ਮਹਿੰਗਾਈ ਜਿਹੜੀ ਆ ਉਹ ਵੱਧ ਸਕਦੀ ਆ। ਸੋ ਬੈਂਕ ਆਫ ਕੈਨੇਡਾ ਇਸ ਵੇਲੇ ਸਿਚੁਏਸ਼ਨ ਨੂੰ, ਇਕਨੋਮੀ ਨੂੰ ਬੈਲੈਂਸ ਕਰਨ ਦਾ ਯਤਨ ਕਰ ਰਹੀ ਆ। ਫਿਊਚਰ ਦੇ ਜਿਹੜੇ ਰੇਟ ਡਿਸੀਜਨਸ ਨੇ, ਬੈਂਕ ਆਫ ਕੈਨੇਡਾ ਮੋਨੀਟਰ ਕਰੂਗੀ ਜੌਬ ਮਾਰਕੀਟ ਨੂੰ, ਦੂਜੇ ਜਿਹੜੇ ਇਕਨੋਮਿਕ ਇੰਡੀਕੇਟਰਾਂ ਨੂੰ ਬਹੁਤ ਨੇੜੇ ਦੇਖ ਰਹੀ ਆ, ਤੇ ਅਨਐਮਪਲੋਇਮੈਂਟ ਜਿਹੜੀ ਜ਼ਿਆਦਾ ਰਹੂਗੀ ਤਾਂ ਇਹ ਮਾੜੀ ਆ, ਤਾਂ ਬੈਂਕ ਨੂੰ ਹੋਰ ਰੇਟ ਕੱਟ ਕਰਨੇ ਪੈ ਸਕਦੇ ਆ ਤਾਂ ਕਿ ਲੈਂਡਰ ਦੇ ਕੋਲ ਜਿਹੜਾ ਜ਼ਿਆਦਾ ਪੈਸਾ ਆ ਸਕੇ, ਤੇ ਉਹ ਜਿੰਨਾ ਜ਼ਿਆਦਾ ਪੈਸਾ ਆਊਗਾ ਬਿਜ਼ਨੈਸਸ ਦੇ ਵਿੱਚ, ਲੈਂਡਰ ਦੇ ਕੋਲ ਹੋਰ ਸਪੈਂਡ ਕਰਨਗੇ ਤੇ ਜ਼ਿਆਦਾ ਜਿਹੜੀਆਂ ਨੌਕਰੀਆਂ ਉਹ ਸਾਹਮਣੇ ਆਉਣਗੀਆਂ। ਸੋ ਇਹ ਜਿਹੜੀ ਆ ਅਨਐਮਪਲੋਇਮੈਂਟ ਕੈਨੇਡਾ ਦੇ ਵਿੱਚ ਇਸ ਵੇਲੇ ਵੱਧ ਗਈ ਹੈ। ਅਗਲੀ ਗੱਲਬਾਤ, ਫੈਡਰਲ ਜਿਹੜੇ ਪਬਲਿਕ ਸਰਵਿਸ ਵਰਕਰਸ ਨੇ ਉਹਨਾਂ ਦੇ ਲਈ ਕੁਝ ਨਵੇਂ ਦਿਸ਼ਾ ਨਿਰਦੇਸ਼ ਆ ਸੋਮਵਾਰ ਤੋਂ ਜਾਰੀ ਹੋ ਰਹੇ ਆ ਆਟਵਾ ਦੇ ਵਿੱਚ ਤੇ ਗੈਟਨਿਊ ਦੇ ਵਿੱਚ। ਉਹਨਾਂ ਨੂੰ ਹੁਣ ਮਤਲਬ ਆਫਿਸ ਘੱਟੋ ਘੱਟ ਤਿੰਨ ਦਿਨ ਆਉਣਾ ਪਊਗਾ ਹਫਤੇ ਦੇ ਵਿੱਚ। ਇਹ ਦੱਸਦੇ ਆ ਕਿ ਜਿਹੜਾ ਵਰਕ ਔਨ ਸਾਈਟ ਚਾਰ ਦੇ ਦਿਨ ਹੈਗਾ ਆ ਵੀਕ ਦੇ ਵਿੱਚ। ਗੋਲ ਇਹ ਆ ਕਿ ਜਿਹੜਾ ਟੀਮ ਵਰਕ ਆ ਉਹਨੂੰ, ਟੀਮ ਵਰਕ ਲਰਨਿੰਗ ਆ ਜਾਂ ਦੂਜੀਆਂ ਸਰਵਿਸਿਜ਼ ਆ ਕੈਨੇਡੀਅਨਸ ਦੇ ਲਈ, ਉਹਨਾਂ ਨੂੰ ਜ਼ਿਆਦਾ ਇਨ ਪਰਸਨ ਇੰਟਰੈਕਸ਼ਨ ਕੀਤਾ ਜਾਵੇ। ਜਦੋਂ ਇਹ ਨਿਯਮ ਨਹੀਂ ਸੀ, ਉਹਦੇ ਤੋਂ ਪਹਿਲਾਂ ਬਹੁਤ ਸਾਰੇ ਵਰਕਰਸ ਨੂੰ ਘਰੋਂ ਕੰਮ ਕਰਨ ਦੀ ਆਗਿਆ ਦਿੱਤੀ ਸੀ ਫੁੱਲ ਟਾਈਮ, ਕਿਉਂਕਿ ਕੋਵਿਡ ਆ ਗਿਆ ਸੀ। ਜਦੋਂ ਕੋਵਿਡ ਆ ਗਿਆ, ਉਹਨਾਂ ਨੂੰ ਘਰੋਂ ਕੰਮ ਕਰਨ ਦੀ ਆਗਿਆ ਦੇ ਦਿੱਤੀ, ਉਹਦੇ ਤੋਂ ਬਾਅਦ ਉਹਨਾਂ ਦੇ ਲਈ ਵੀ ਆਉਣਾ ਔਖਾ ਹੋ ਗਿਆ, ਤੇ ਜਾਂ ਘਰੋਂ ਕੰਮ ਕਰਨ ਦੇ ਨਤੀਜੇ ਇਹੋ ਜਿਹੇ ਆਉਣ ਲੱਗ ਪਏ ਵੀ ਉਹਨਾਂ ਨੂੰ ਇਹ ਲੱਗਿਆ ਕਿ ਕੰਮ ਤੇ ਆਉਣ ਦੀ ਲੋੜ ਕੀ ਆ। ਮਾਰਚ ਵੀਹ ਸੌ ਤੇਈ ਦੇ ਵਿੱਚ ਹਾਈਬ੍ਰਿਡ ਮਾਡਲ ਯਾਨੀ ਕਿ ਪਿਛਲੇ ਸਾਲ ਇੰਟਰੋਡਿਊਸ ਕੀਤਾ ਗਿਆ ਸੀ, ਜਿਹਦੇ ਵਿੱਚ ਇਹ ਕਿਹਾ ਗਿਆ ਸੀ ਕਿ ਜਿਹੜੇ ਮੁਲਾਜ਼ਮ ਨੇ ਉਹ ਆਫਿਸ ਦੇ ਵਿੱਚ ਵੀ ਦੋ ਜਾਂ ਤਿੰਨ ਦਿਨ ਕੰਮ ਕਰਨਗੇ ਹਫ਼ਤੇ ਦੇ ਵਿੱਚ। ਕੁਛ ਜਿਹੜੇ EMPLOYEE ਸੀਗੇ, ਜਿਹੜੇ ਮੁਲਾਜ਼ਮ ਸੀਗੇ, ਉਹਨਾਂ ਨੂੰ ਐਗਜ਼ੈਂਪਟ ਕਰ ਦਿੱਤਾ ਇਸ ਚੀਜ਼ ਤੋਂ, ਇਸ ਨਿਯਮ ਤੋਂ, ਜਾਂ ਜਿਹੜੇ ਕਈ ਮਤਲਬ ਜਿਹੜੇ ਜਿਹੜੇ ਰਿਮੋਟਲੀ ਕੰਮ ਕਰਦੇ ਸੀ ਵੀਹ ਸੌ ਵੀਹ ਤੋਂ ਵੀ ਪਹਿਲਾਂ, ਜਾਂ ਮਤਲਬ ਉਹ ਕਿਤੇ ਹੋਰ ਦੂਰ ਚਲੇ ਗਏ, ਉਹਨਾਂ ਨੂੰ ਐਗਜ਼ੈਂਪਟ ਕਰ ਦਿੱਤਾ ਸੀ। ਸਰਕਾਰ ਇਸ ਵੇਲੇ ਪ੍ਰਪੇਅਰ ਕਰ ਰਹੀ ਹੈ ਕਿ ਵਾਪਸ ਜਿਹੜੇ ਆ ਵਰਕਿੰਗ ਪਬਲਿਕ ਸਰਵਿਸ ਤੇ ਪ੍ਰੋਕਿਊਰਮੈਂਟ ਕੈਨੇਡਾ ਆ, ਉਸ ਤਰੀਕੇ ਦੇ ਨਾਲ ਕੰਮ ਕਰੇ ਜਿਸ ਤਰੀਕੇ ਦੇ ਨਾਲ ਪਹਿਲਾਂ ਕਰਦਾ ਸੀ। ਯੂਨੀਅਨਸ ਜਿਹੜੀਆਂ ਉਹ ਚੈਲੰਜ ਕਰ ਰਹੀਆਂ ਨਵੇਂ ਰੂਲ ਨੂੰ। ਉਹ ਲੌਜਿਕ ਇਹ ਦੇ ਰਹੇ ਆ ਕਿ ਇਹਨੂੰ ਬਦਲਿਆ ਜਾਣਾ ਚਾਹੀਦਾ ਜਾਂ ਇਹਨੂੰ ਜਿਹੜਾ ਕੁਛ ਰੀਪੀਲ ਕੀਤਾ ਜਾਣਾ ਚਾਹੀਦਾ, ਵੀ ਇੱਦਾਂ ਨਹੀਂ ਹੋ ਸਕਦਾ। ਉਹ ਕਹਿੰਦੇ ਇਹਦੇ ਨਾਲ ਹੋਊਗਾ ਕੀ ਕਿ ਜਿਹੜੀ ਮਤਲਬ ਕਈ ਚੀਜ਼ਾਂ ਦਾ ਇਹਦੇ ਨਾਲ ਸਾਰਾ ਕੁਛ ਰਿਲੇਟ, ਟ੍ਰੇਨ ਦਾ ਟਾਈਮ ਜਿਹੜਾ ਹੈ, ਟਰਾਂਸਪੋਰਟ ਜਿਹੜੀ ਆ, ਉਹਨਾਂ ਨੂੰ ਫਰੀਕੁਐਂਸੀ ਘਟਾਉਣੀ ਪਊਗੀ, ਜਲਦੀ ਜਲਦੀ ਜਿਹੜੀ ਓ ਟ੍ਰੇਨ ਸਰਵਿਸ ਆ ਕੁਛ ਟਾਈਮਸ ਦੇ ਵਿੱਚ ਉਹ ਆਉਣੀ ਪਊਗੀ, ਫਰੀਕੁਐਂਟਲੀ ਆਉਣੀ ਪਊਗੀ। ਉਹ ਜਿਹੜੇ ਲੋਕ ਆ ਜਾਂ ਜਿਹੜੇ ਮੁਲਾਜ਼ਮ ਆ ਜਾਂ ਮੈਨੇਜਰ ਆ, ਉਹਨਾਂ ਨੂੰ ਕਿਹਾ ਜਾ ਰਿਹਾ ਕਿ ਤੁਸੀਂ ਫੀਡਬੈਕ ਇਸ ਚੀਜ਼ ਦੇ ਉੱਤੇ ਦਿਓ, ਇਸ ਇਸ਼ੂ ਦੇ ਉੱਤੇ, ਤੇ ਟਰਾਂਜੀਸ਼ਨ ਜਿਹੜੀ ਆ ਬੈਕ ਟੂ ਵਰਕਿੰਗ ਆਫਿਸ ਦੇ ਵਿੱਚ ਜਿਹੜੀ ਉਸ ਤਰੀਕੇ ਦੇ ਨਾਲ ਹੋ ਸਕੇ। ਸੋ ਇਹ ਨਵੇਂ ਨਿਯਮ ਨੇ, ਇਹਨਾਂ ਦੇ ਨਾਲ ਜਿਹੜਾ ਨਵਾਂ ਸੰਕਟ ਵੀ ਇੱਕ ਪੈਦਾ ਹੋਇਆ। ਲੋਕ ਲੋਕ ਦਲੀਲਾਂ ਦੇ ਰਹੇ ਆ ਵੀ ਜੇ ਘਰੋਂ ਕੰਮ ਹੋ ਕੇ ਉਨਾ ਹੀ ਕੰਮ ਘਰੋਂ ਕਰਦੇ ਹਾਂ ਅਸੀਂ, ਸਾਡਾ ਆਉਣ ਜਾਣ ਦਾ ਕਿਰਾਇਆ ਬਚਦਾ, ਘੱਟੋ ਘੱਟ ਘੰਟਾ ਦੋ ਘੰਟੇ ਆਉਣ ਜਾਣ ਦੇ ਵਿੱਚ ਜਾਂ ਡੇਢ ਘੰਟਾ ਬਚਦਾ, ਫਿਰ ਉੱਥੇ ਜਾ ਕੇ ਅਸੀਂ ਲੰਚ ਬਾਹਰੋਂ ਕਰਦੇ ਹਾਂ, ਫਿਰ ਵੈਸੇ ਬੰਦਾ ਕੋਈ ਹੋਰ ਖਰਚਾ ਕਰਦਾ, ਉਹਨੂੰ ਕਾਰ ਰੱਖਣੀ ਪੈਂਦੀ ਹੋ ਸਕਦੀ ਹੈ, ਇੰਸ਼ੋਰੈਂਸ ਉਹਦਾ ਜਾਂ ਉਹਦੀ ਜਿਹੜੀ ਆ ਪੇਮੈਂਟ ਦੇਣੀ, ਤੇ ਖਰਚੇ ਕਿੰਨੇ ਬਚਦੇ ਆ, ਤੁਸੀਂ ਕਿਉਂ ਨਹੀਂ ਘਰੋਂ ਕੰਮ ਕਰਨਾ ਅਲਾਓ ਕਰਦੇ? ਪਰ ਸਰਕਾਰ ਕਹਿ ਰਹੀ ਆ ਹੁਣ ਵੀ ਇਹ ਇੱਦਾਂ ਨਹੀਂ ਪੋਸੀਬਲ, ਅਲਟੀਮੇਟਲੀ ਤੁਹਾਨੂੰ ਉਸ ਮਾਡਲ ਦੇ ਵਿੱਚ ਤਾਂ ਆਉਣਾ ਹੀ ਪਊਗਾ। ਸੋ ਕਈ ਹਜ਼ਾਰਾਂ ਲੋਕ ਨੇ ਜਿਹੜੇ public federal public service workers ਨੇ, ਉਹਨਾਂ ਸਾਰਿਆਂ ਦੇ ਉੱਤੇ ਇਸ ਚੀਜ਼ ਦਾ ਅਸਰ ਹੋਣਾ। ਆ ਸੋਮਵਾਰ ਤੋਂ ਨਵੇਂ ਨਿਯਮ ਉਹਨਾਂ ਦੇ ਉੱਤੇ ਲਾਗੂ ਹੋ ਜਾਣੇ ਤੇ ਉਹਨਾਂ ਨੂੰ ਹੁਣ ਉੱਥੇ ਜਾ ਕੇ ਜਿਹੜਾ ਕੰਮ ਆ ਉਹ ਕਰਨਾ ਪਊਗਾ। ਰੌਲਾ ਗੋਲਾ ਹਰ ਵਾਰੀ ਪੈਂਦਾ ਹੁੰਦਾ ਵੀ ਨਹੀਂ ਇੱਦਾਂ ਨਹੀਂ ਹੋ ਸਕਦਾ, ਅਸੀਂ ਇੱਦਾਂ ਨਹੀਂ ਕਰ ਸਕਦੇ, ਪਰ ਸਰਕਾਰ ਜਿਹੜੀ ਆ ਉਹ ਨਿਯਮ ਬਣਾ ਕੇ ਚਾਹੁੰਦੀ ਆ ਕਿ ਵਾਪਸ ਸਾਰਾ ਕੁਛ ਨਾਰਮਲ ਹੋਵੇ, ਉਸੇ ਤਰੀਕੇ ਦੇ ਨਾਲ ਜਿਹੜਾ ਸਾਰਾ ਕੁਛ ਠੀਕ ਠਾਕ ਪਹਿਲਾਂ ਵਾਂਗੂ ਚੱਲਦਾ ਰਹੇ। ਸੋ ਇਹਨੂੰ ਜਿਹੜੇ ਵੀਹ ਸੌ ਵੀਹ ਤੋਂ ਪਹਿਲਾਂ ਕੰਮ ਕਰਦੇ ਸੀ, ਸੋਲਾਂ ਮਾਰਚ ਵੀਹ ਸੌ ਵੀਹ ਤੋਂ ਪਹਿਲਾਂ ਹਾਇਰ ਕੀਤੇ ਸੀ ਵੀ ਤੁਸੀਂ ਰਿਮੋਟਲੀ ਕੰਮ ਕਰਨਾ, ਉਹਨਾਂ ਨੂੰ ਛੋਟ ਦੇ ਦਿੱਤੀ ਗਈ ਹੈ ਵੀ ਤੁਸੀਂ ਉਸ ਤਰੀਕੇ ਦੇ ਨਾਲ ਕਰ ਸਕਦੇ, ਜਾਂ ਕੁਛ ਲੋਕ ਜਿਹੜੇ ਆ ਉਹਨਾਂ ਨੂੰ ਮਤਲਬ ਉਹ ਐਗਜ਼ੈਂਪਟ ਕੀਤਾ ਗਿਆ, ਪਰ ਅਲਟੀਮੇਟਲੀ ਹੁਣ ਦੁਬਾਰਾ ਕੰਮ ਦੇ ਉੱਤੇ ਆ ਕੇ ਹੀ ਕੰਮ ਕਰਨਾ ਪੈਣਾ। ਅਗਲੀ ਗੱਲਬਾਤ ਦੋਸਤੋ, ਇੱਕ ਵਿਦਿਆਰਥੀਆਂ ਦੇ ਨਾਲ ਘਪਲਾ ਹੋਇਆ। ਅਸਲ ਦੇ ਵਿੱਚ ਇੱਕ ਵਿਦਿਆਰਥੀ ਆ, ਹਰਸ਼ ਪਟੇਲ ਉਹਦਾ ਨਾਂ ਆ। ਉਹ ਅਪਾਰਟਮੈਂਟ ਦੇ ਵਿੱਚ ਕਿਚਨਰ ਅੰਟੈਰੀਓ ਦੇ ਨੇੜੇ, ਅੰਟੈਰੀਓ ਦੇ ਵਿੱਚ ਸ਼ਹਿਰ ਆ, ਉੱਥੇ ਉੱਥੇ ਰਹਿਣਾ ਸੀ ਤੇ ਉਹ ਅਵੇਲੇਬਲ ਹੈ ਹੀ ਨਹੀਂ ਆ ਉੱਥੇ। ਤੇ ਜਦੋਂ ਕਿ ਉਹਨੂੰ ਦੱਸਿਆ ਗਿਆ ਵੀ ਇਹ ਰੈਂਟ ਅਵੇਲੇਬਲ ਆ। ਕਈ ਵਾਰੀ ਇੱਦਾਂ ਹੋ ਰਿਹਾ ਵੀ ਕਿਸੇ ਦਾ ਅਪਾਰਟਮੈਂਟ ਕੋਈ ਹੋਰ ਆ ਕੇ ਕਿਸੇ ਨੂੰ ਕਿਰਾਏ 'ਤੇ ਚੜ੍ਹਾ ਗਿਆ ਜਿਹੜਾ ਉਹਦਾ ਹੈ ਹੀ ਨਹੀਂ ਸੀ। ਬਹੁਤ ਸਾਰੇ ਲੋਕ ਉੱਥੇ ਗਏ ਆਪਣਾ ਸਮਾਨ ਸਾਜੋ ਸਮਾਨ ਲੈ ਕੇ, ਬਈ ਵਾਪਸ ਆਉਣਾ ਪਿਆ ਕਿਉਂਕਿ ਅਪਾਰਟਮੈਂਟ ਅਸਲ ਦੇ ਵਿੱਚ ਹੈ ਹੀ ਨਹੀਂ ਸੀ ਉੱਥੇ। ਕੁਛ ਜਿਹੜੇ ਲੋਕ ਆ ਉਹਨਾਂ ਨੇ ਇਹ ਗੱਲ ਦੱਸੀ, ਜਿਹੜੇ ਵਿਕਟਮ ਅਸਲ ਦੇ ਵਿੱਚ, ਉਹ ਕਹਿੰਦੇ ਚਾਰ ਹਜ਼ਾਰ ਡਾਲਰ ਦੇ ਦਿੱਤਾ ਸੀ ਰੈਂਟ ਦੇ ਲਈ ਅਤੇ ਐਕਸਟਰਾ ਸਾਢੇ ਤਿੰਨ ਸੌ ਡਾਲਰ ਇਹਨੂੰ ਕਲੀਨ ਕਰਾਉਣ ਦੇ ਲਈ, ਪਰ ਘਪਲਾ ਹੋ ਗਿਆ, ਕੋਈ ਠੱਗੀ ਮਾਰ ਕੇ ਲੈ ਗਿਆ।
ਇਹ ਨੌਜਵਾਨ ਨੂੰ ਤੇ ਬਾਕੀਆਂ ਨੂੰ ਮਿਸਲੀਡ ਕੀਤਾ ਫੇਸਬੁੱਕ ਮਾਰਕੀਟ ਪਲੇਸ ਨੇ ਕਿ ਇੱਕ ਅਪਾਰਟਮੈਂਟ ਆ ਜੀ, ਇਹ ਅਪਾਰਟਮੈਂਟ ਤੁਹਾਨੂੰ ਰੈਂਟ ਦੇ ਉੱਤੇ ਦੇਣਾ ਹੈ ਤੇ ਤੁਸੀਂ ਪੈਸੇ ਦੇ ਦਿਓ ਜੇ ਕੋਈ ਲੈਣਾ ਚਾਹੁੰਦਾ। ਉਸ ਕਿੰਨਿਆਂ ਤੋਂ ਹੀ ਪੈਸੇ ਲੈ ਗਿਆ ਉਸ ਅਪਾਰਟਮੈਂਟ ਦੇ, ਜਿਹੜਾ ਅਪਾਰਟਮੈਂਟ ਅਸਲ ਦੇ ਵਿੱਚ ਉੱਥੇ ਹੈ ਹੀ ਨਹੀਂ। ਜਦੋਂ ਇਹਨੇ ਉੱਥੇ ਅਪਾਰਟਮੈਂਟ ਦੇ ਵਿੱਚ ਗਿਆ, ਉਹਨੇ ਦੇਖਿਆ ਵੀ ਇਹ ਤਾਂ ਖਾਲੀ ਆ, ਉਹਦੇ ਵਿੱਚ ਕੋਈ ਪਰਸਨਲ ਆਈਟਮਸ ਹੀ ਹੈ ਨਹੀਂ, ਕੁਛ ਹੈ ਹੀ ਨਹੀਂ ਉੱਥੇ। ਤੇ ਜਿਹੜੀ ਉਹਨੂੰ ਸ਼ੱਕ ਪਈ ਜਿਸ ਗੱਲ ਤੋਂ, ਮੁੜ ਕੇ ਜਿਹੜੇ ਬੰਦੇ ਨੂੰ ਮਾਰਕੀਟ ਪਲੇਸ ਦੇ ਉੱਤੇ ਜਾ ਕੇ ਦਿੱਤਾ ਸੀ, ਜਿਹਨੂੰ ਪੈਸੇ ਦਿੱਤੇ ਸੀ, ਉਹਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤੇ ਜਿਹੜਾ ਮਤਲਬ ਮੰਨਿਆ ਗਿਆ ਸੀ ਵੀ ਇਹ ਇਹਦਾ ਮਾਲਕ ਆ, ਜਿਹੜਾ ਸਪੋਜ਼ਡ ਲੈਂਡਲੋਰਡ ਸੀਗਾ, ਪਰ ਉਹਦੀ ਕਾਲ ਕੋਈ ਚੱਕਦਾ ਹੀ ਨਹੀਂ ਉੱਥੇ, ਜਾਂ ਉਹਨੂੰ ਬਲੌਕ ਕਰ ਦਿੱਤਾ। ਜਿਹੜੀ ਬਿਲਡਿੰਗ ਮੈਨੇਜਮੈਂਟ ਆ, ਉਹਨਾਂ ਨੇ ਇਹ ਦੱਸਿਆ ਵੀ ਲਿਸਟਿੰਗ ਜਿਹੜੀ ਇਹ ਸਕੈਮ ਸੀ, ਜਿਹੜਾ ਉਹਨਾਂ ਦੇ ਨਾਲ ਕੰਟੈਕਟ ਨਹੀਂ ਕੀਤਾ ਗਿਆ। ਪੁਲਿਸ ਹੁਣ ਇਹਦੀ ਇਨਵੈਸਟੀਗੇਸ਼ਨ ਕਰ ਰਹੀ ਆ ਇਸ ਫਰਾਡ ਦੀ। ਤੇ ਹੁਣ ਮਤਲਬ ਇੱਕ ਤੇ ਉਹ ਨੌਜਵਾਨ ਨਵੀਂ ਜਗ੍ਹਾ ਲੱਭਣ ਦੇ ਵਿੱਚ ਸਟਰਗਲ ਕਰ ਲਿਆ, ਦੂਜਾ ਪੈਸੇ ਗਏ। ਆਨਲਾਈਨ ਰੈਂਟਲ ਸਕੈਮ ਆਮ ਹੁੰਦੇ ਜਾ ਰਿਹਾ Canada ਦੇ ਵਿੱਚ ਬਹੁਤ ਸਾਰੇ ਲੋਕਾਂ ਦੇ ਲਈ, ਔਰ ਆਪਣਾ ਪੈਸਾ ਲੋਕਾਂ ਦਾ ਬਹੁਤ ਜਾ ਰਿਹਾ। ਉਹ ਕਹਿੰਦੇ ਸਕੈਮਸ ਨੂੰ ਅਵੋਇਡ ਕਰਨ ਦੇ ਲਈ ਤੁਸੀਂ ਇਸ ਗੱਲ ਦੀ ਤਸੱਲੀ ਕਰੋ ਵੀ ਪ੍ਰਾਪਰਟੀ ਨੂੰ ਆਪ ਜਾ ਕੇ ਦੇਖੋ, ਸਿਕਿਉਰ ਪੇਮੈਂਟ ਮੈਥਡ ਯੂਜ਼ ਕਰੋ ਤੇ ਜਿਹੜੀਆਂ ਡੀਲਸ ਆ ਉਹ ਤੋਂ ਪਹਿਲਾਂ ਦੇਖੋ ਸਾਰਾ ਕੁਝ। ਜੇ ਤੁਹਾਨੂੰ ਠੀਕ ਲੱਗਦੀ ਆ, ਉਹ ਟਰੂ ਲੱਗਦੀ ਆ, ਫੇਰ ਹੀ ਉੱਥੇ ਜਾਓ, ਨਹੀਂ ਤੇ ਤੁਹਾਡੇ ਨਾਲ ਘਪਲਾ ਹੋ ਸਕਦਾ। ਤੁਸੀਂ ਆਨਲਾਈਨ ਜਿਹੜੇ ਬਹੁਤੇ ਹੁਣ ਲੱਭਦੇ ਆ, ਆਨਲਾਈਨ ਲੱਭਿਆ, ਲੱਭ ਕੇ ਦੇਖ ਲਿਆ ਵੀ ਇਹ ਤੋਂ ਪਹਿਲਾਂ ਕੋਈ ਹੋਰ ਨਾ ਲੈ ਜਾਵੇ, ਪੈਸੇ ਦੇ ਦਿੱਤੇ ਤੇ ਇਹ ਦੇਖਿਆ ਹੀ ਨਹੀਂ ਵੀ ਉੱਥੇ ਹੈਗਾ ਹੈ ਉਹਦਾ ਹੈ। ਸੋ ਸਲਾਹ ਇਹ ਦਿੱਤੀ ਗਈ ਹੈ ਵੀ ਪਹਿਲਾਂ ਉਹਨੂੰ ਦੇਖੋ, ਦੇਖ ਕੇ ਫਿਰ ਉੱਥੇ ਜਾ ਕੇ ਆਪ ਦੇਖੋ ਕਿ ਇਹ ਵਾਕਿਆ ਹੀ ਅਪਾਰਟਮੈਂਟ ਹੈਗਾ, ਰੈਂਟ ਦੇ ਉੱਤੇ ਬੰਦਾ ਹੈਗਾ। ਕਈ ਵਾਰੀ ਤੇ ਉਹ ਖਾਲੀ ਅਪਾਰਟਮੈਂਟ ਦਿਖਾ ਕੇ ਬੰਦਾ ਮਿਲ ਕੇ ਵੇਚ ਵੀ ਗਏ ਆ ਪ੍ਰਾਪਰਟੀ, ਕਿਸੇ ਦਾ ਘਰ ਕੋਈ ਵੇਚ ਗਿਆ ਕਹਿ ਕੇ ਵੀ ਇਹ ਮੇਰਾ ਆ। ਇੱਥੇ ਤੱਕ ਵੀ ਮਤਲਬ ਦੋ ਚਾਰ ਜਾਲੀ ਜਿਹੇ ਕਾਗਜ਼ ਹੀ ਬਣਾਉਣੇ ਪੈਂਦੇ ਆ, ਉਹ ਬਣਾ ਕੇ ਇੱਥੇ ਤੱਕ ਘਪਲੇ ਹੋ ਜਾਂਦੇ ਆ। ਤੇ ਇਹ ਰੈਂਟਲ ਸਕੈਮ ਜਿਹੜਾ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਸਕੈਮ ਹੈ ਇਸ ਵੇਲੇ ਬਣਦਾ ਜਾ ਰਿਹਾ। ਆਪਾਂ ਲਗਭਗ ਰੋਜ਼ ਹੀ ਗੱਲਬਾਤ ਕਰ ਰਹੇ ਹਾਂ ਐਨ ਡੀ ਪੀ ਬਾਰੇ ਤੇ ਜਿਹੜੀ ਲਿਬਰਲ ਦੀ ਇਹਨਾਂ ਨੇ ਸਪੋਰਟ ਵਾਪਸ ਲਈ ਆ ਤੇ ਮਾਈਨੋਰਿਟੀ ਗਵਰਨਮੈਂਟ ਹੁਣ ਚੱਲ ਰਹੀ ਆ। ਹੁਣ ਮਸਲਾ ਇਹ ਪੈਦਾ ਹੁੰਦਾ ਵੀ ਇਹ ਸਰਕਾਰ ਜਾਂ ਕਿਹੜੇ ਪੁਆਇੰਟ ਨੇ ਜਿੱਥੇ ਜਾ ਕੇ ਇਹ ਕਿਹਾ ਜਾ ਸਕਦਾ ਵੀ ਹੁਣ ਇਲੈਕਸ਼ਨ ਆ ਜਾਊਗੀ, ਜਾਂ ਕਿੱਥੇ ਜਾ ਕੇ ਟਰੂਡੋ ਸਰਕਾਰ ਡਿੱਗ ਸਕਦੀ ਆ। N D P New Democratic Party ਦੇ ਲੀਡਰ ਜਗਮੀਤ ਸਿੰਘ ਨੇ ਅਨਾਉਂਸ ਕੀਤਾ ਸੀ ਵੀ ਅਸੀਂ ਆਪਣਾ ਜਿਹੜਾ ਐਗਰੀਮੈਂਟ ਆ ਲਿਬਰਲ ਸਰਕਾਰ ਦੇ ਨਾਲ ਉਹਨੂੰ ਜਿਹੜਾ ਵਾਪਸ ਲੈ ਰਹੇ ਹਾਂ ਤੇ ਇਸ ਇਹਦੇ ਵਿੱਚ ਸੀਗਾ ਕਿ ਪੱਚੀ ਤੱਕ ਇਹਨਾਂ ਨੇ ਨਾਲ ਰਹਿਣਾ, ਪਰ ਉਹ ਨਹੀਂ ਰਹੇ। ਹੁਣ ਅਨਸਰਟਨਟੀ ਹੋ ਗਈ ਆ, ਜਦੋਂ ਡੀਲ ਓਵਰ ਹੋ ਗਈ ਆ ਤਾਂ ਇਹ ਗੱਲ ਕਲੀਅਰ ਨਹੀਂ ਆ ਕਿ ਅਰਲੀ ਇਲੈਕਸ਼ਨ ਕਦੋਂ ਹੋ ਸਕਦੀ ਆ, ਟਾਈਮਿੰਗ ਅਨਸਰਟਨ ਹੋ ਗਈ ਆ। ਹਾਲਾਂਕਿ ਜਗਮੀਤ ਸਿੰਘ ਉਹਨਾਂ ਨੂੰ ਆਪ ਵੀ ਨਹੀਂ ਪਤਾ ਕਿ ਜਿਹੜੀ ਇਲੈਕਸ਼ਨ ਆ ਉਹ ਜਲਦੀ ਹੋ ਸਕਦੀ ਆ ਜਾਂ ਨਹੀਂ ਹੋ ਸਕਦੀ। ਇਲੈਕਸ਼ਨ ਡੇਟ ਫਿਕਸ ਆ, ਕੈਨੇਡੀਅਨ ਨਿਯਮਾਂ ਦੇ ਤਹਿਤ, ਕੈਨੇਡੀਅਨ ਕਾਨੂੰਨ ਦੇ ਤਹਿਤ ਇੱਕ ਫਿਕਸ ਇਲੈਕਸ਼ਨ ਡੇਟ ਹੈਗੀ ਆ, ਇਹ ਅਕਤੂਬਰ ਵੀਹ ਸੌ ਪੱਚੀ ਤੋਂ ਅੱਗੇ ਨਹੀਂ ਹੋ ਸਕਦੀ।
ਤੇ ਜਿਹੜੀ ਐਨਡੀਪੀ ਲਿਬਰਲ ਡੀਲ ਆ, ਉਹਦਾ ਖਤਮ ਹੋਣ ਦੇ ਕਰਕੇ ਇਲੈਕਸ਼ਨ ਪਹਿਲਾਂ ਹੋ ਸਕਦੀ। ਹੁਣ ਇਲੈਕਸ਼ਨ ਪਹਿਲਾਂ ਹੋਊਗੀ ਕਿੱਦਾਂ, ਜਾਂ ਕਿਹੜੀ ਚੀਜ਼ ਆ ਜਿਹਦੇ ਕਰਕੇ ਇਲੈਕਸ਼ਨ ਪਹਿਲਾਂ ਹੋ ਸਕਦੀ ਆ? ਜਿਹੜੀ ਸਰਕਾਰ ਆ, ਜੇ ਉਹ ਆਪਣੀ confidence vote House of Commons ਦੇ ਵਿੱਚ ਗਵਾ ਲੈਂਦੀ, ਲੂਜ਼ ਕਰ ਜਾਂਦੀ ਆ, ਤੇ ਅਰਲੀ ਇਲੈਕਸ਼ਨ ਹੋ ਜਾਊਗੀ। ਕੌਨਫੀਡੈਂਸ ਵੋਟ ਅਸਲ ਦੇ ਵਿੱਚ ਟੈਸਟ ਹੁੰਦਾ ਕਿਸੇ ਸਰਕਾਰ ਦਾ ਵੀ ਇਹਦੇ ਕੋਲ ਮੈਜੋਰਿਟੀ ਮੈਂਬਰ ਪਾਰਲੀਮੈਂਟ ਹੈਗੇ ਆ ਜਾਂ ਇੱਕ ਸੌ ਸੱਤਰ ਮੈਂਬਰ ਪਾਰਲੀਮੈਂਟ ਇਹਦੇ ਕੋਲੇ ਹਾਊਸ ਆਫ ਕਾਮਨਸ ਦੇ ਵਿੱਚ ਹੈਗੇ ਆ ਜਿਹੜੇ ਇਹਦੀ ਸਪੋਰਟ ਕਰਦੇ ਆ। ਉਹ ਕੌਨਫੀਡੈਂਸ ਵੋਟ ਤੋਂ ਹੀ ਪਤਾ ਲੱਗਦਾ। ਕੌਨਫੀਡੈਂਸ ਵੋਟ ਦਾ ਮਤਲਬ ਇਹ ਹੁੰਦਾ ਕਿ ਜਿਨ੍ਹਾਂ ਦੇ ਵਿੱਚ ਜਿਹੜੇ ਮੋਸ਼ਨ ਹੁੰਦੇ ਆ ਕੁਛ, ਜਿਨ੍ਹਾਂ ਦੇ ਉੱਤੇ ਸਪੋਰਟ ਹੁੰਦੀ ਆ ਜਾਂ ਸਪੋਰਟ ਨਹੀਂ ਹੁੰਦੀ, ਸਪੋਰਟ ਔਰ ਲੈਕ ਆਫ ਸਪੋਰਟ ਸਰਕਾਰ ਦੇ ਨਾਲ। ਉਹ ਮੋਸ਼ਨ ਜਿਹੜਾ ਇੰਪੋਰਟੈਂਟ ਇਸ਼ੂਜ਼ ਦੇ ਉੱਤੇ ਹੋ ਸਕਦਾ ਆ, ਜਿਹਦਾ ਬਜਟ ਦੇ ਉੱਤੇ ਹੋ ਸਕਦਾ ਹੈ, ਕੋਈ ਕੌਨਫੀਡੈਂਸ ਜਿਹੜੀ ਰਵਾਇਤੀ ਕਿਸਮ ਦੀ ਕੌਨਫੀਡੈਂਸ ਵੋਟ ਹੁੰਦੀ ਉਹਦੇ ਤੇ ਹੋ ਸਕਦਾ ਹੈ, ਸਰਕਾਰ ਦੀ ਸਪੈਂਡਿੰਗ ਤੇ ਹੋ ਸਕਦਾ ਹੈ, ਕਿਸੇ ਵੀ ਪਾਲਿਸੀ ਦੇ ਉੱਤੇ ਮੋਸ਼ਨ ਹੋ ਸਕਦਾ ਹੈ। ਇਸ ਵੇਲੇ ਸਰਕਾਰ ਦੇ ਮੂਹਰੇ ਸਭ ਤੋਂ ਵੱਡਾ ਚੈਲੰਜ ਕੀ ਆ? ਸਰਕਾਰ ਨੂੰ ਕੌਨਫੀਡੈਂਸ ਵੋਟ ਦਾ ਸਾਹਮਣਾ ਕਈ ਇਸ਼ੂਜ਼ ਤੇ ਕਰਨਾ ਪੈ ਸਕਦਾ ਆਹ ਫਾਲ ਦੇ ਵਿੱਚ ਹੀ, ਜਾਂ ਫਾਲ ਇਕਨੋਮਿਕ ਇਕਨੋਮਿਕ ਸਟੇਟਮੈਂਟ ਦੇ ਉੱਤੇ, ਜਾਂ ਜਿਹੜਾ ਹੈਗਾ ਬਜਟ ਮੈਟਰਸ ਦੇ ਉੱਤੇ, ਜਾਂ ਜਿਹੜਾ ਆ ਕਿਸੇ ਚੀਜ਼ ਦੇ ਉੱਤੇ ਵੀ। ਤੇ ਜੇ ਉੱਥੇ ਇਹਨਾਂ ਨੂੰ ਵੋਟ ਸਪੋਰਟ ਪੂਰੀ ਨਹੀਂ ਮਿਲਦੀ ਤੇ ਇਹਨਾਂ ਦੀ ਸਰਕਾਰ ਜਾ ਸਕਦੀ ਹੈ। ਵਿਰੋਧੀ ਧਿਰ ਦਾ ਪਲਾਨ ਕੀ ਹੋਊਗਾ? ਆਪੋਜੀਸ਼ਨ ਕੌਣ ਆ ਇਸ ਵੇਲੇ? ਹਾਲਾਂਕਿ ਸਾਰੇ ਆਪੋਜੀਸ਼ਨ ਆ, ਬਲਾਕ ਕੁਇਬੈਕਵਾ ਆਪੋਜੀਸ਼ਨ ਆ, ਜਿਹੜੇ ਐਨਡੀਪੀ ਵੀ ਆਪੋਜੀਸ਼ਨ ਆ, ਗ੍ਰੀਨ ਵੀ ਆਪੋਜੀਸ਼ਨ ਆ, ਪਰ ਕਿਉਂਕਿ ਸਭ ਤੋਂ ਵੱਧ ਸੀਟਾਂ ਜਿਹੜੀਆਂ ਕੰਜ਼ਰਵੇਟਿਵ ਪਾਰਟੀ ਕੋਲ ਆ, ਇੱਕ ਸੌ ਉੱਨੀ ਸੀਟਾਂ, ਉਹਨਾਂ ਦਾ ਪਲਾਨ ਹੋਊਗਾ ਕਿ ਕਿਸੇ ਨਾ ਕਿਸੇ ਤਰ੍ਹਾਂ ਕੌਨਫੀਡੈਂਸ ਵੋਟ ਇਸ ਵੇਲੇ ਹਾਊਸ ਆਫ ਕਾਮਨਸ ਦੇ ਵਿੱਚ ਲਿਆਂਦਾ ਜਾਵੇ। ਤੇ ਜੇ ਉਹ ਲੈ ਆਉਂਦੇ ਆ ਤੇ ਉਹ ਫਿਰ ਇਹ ਮੌਕਾ ਉਹਨਾਂ ਨੇ ਛੱਡਣਾ ਨਹੀਂ ਸਰਕਾਰ ਨੂੰ ਚੈਲੰਜ ਕਰਨ ਦੇ ਲਈ, ਤੇ ਫਿਰ ਇਲੈਕਸ਼ਨ ਹੋ ਜਾਣੀ ਆ। ਉਹ ਇਲੈਕਸ਼ਨ ਕਰਾਉਣਾ ਚਾਹਣਗੇ ਇਸ ਵੇਲੇ, ਕਿਉਂਕਿ ਇਸ ਵੇਲੇ ਇਹਨਾਂ ਦੇ ਨੰਬਰ ਕਾਫੀ ਥੱਲੇ ਆ। ਜਿਹੜੀ ਐਨਡੀਪੀ ਹੈ, ਇਹਦੀ ਸਟ੍ਰੈਟਜੀ ਕੀ ਹੋਊਗੀ? ਐਨਡੀਪੀ ਹਜੇ ਥੋੜ੍ਹੀ ਜਿਹੀ ਉਡੀਕ ਕਰ ਸਕਦੀ ਹੈ ਇਸ ਰਾਜਨੀਤਿਕ ਪਰਿਦ੍ਰਿਸ਼ ਦੇ ਉੱਤੇ ਕਿ ਕਿਸ ਤਰ੍ਹਾਂ ਦਾ ਪੋਲੀਟੀਕਲ ਲੈਂਡਸਕੇਪ ਡਿਵੈਲਪ ਕਿੱਦਾਂ ਦਾ ਹੁੰਦਾ ਆ, ਇਹ ਫੈਸਲਾ ਕਰਨ ਤੋਂ ਪਹਿਲਾਂ ਕਿ ਇਲੈਕਸ਼ਨ ਸੱਦਣੀ ਆ ਜਾਂ ਨਹੀਂ ਸੱਦਣੀ। ਉਹ ਇਹ ਵੀ ਐਸਟੈਬਲਿਸ਼ ਕਰ ਸਕਦੇ ਆ ਕਿ ਅਲਟਰਨੇਟ ਹੋ ਸਕਦੇ ਆ ਅਸੀਂ ਲਿਬਰਲਸ ਤੇ। ਹੁਣ ਲੈਜਿਸਲੇਸ਼ਨ ਦੇ ਉੱਤੇ ਕੀ ਅਸਰ ਪਊਗਾ ਇਹਦਾ? ਜਿਹੜੀ ਲਿਬਰਲ ਸਰਕਾਰ ਆ, ਉਹਨਾਂ ਨੂੰ ਨੈਗੋਸ਼ੀਏਟ ਕਰਨਾ ਪਊਗਾ ਪਾਰਟੀਆਂ ਦੇ ਨਾਲ। ਜਾਂ ਤਾਂ ਪਾਰਟੀਆਂ ਤਿੰਨ ਵੱਡੀਆਂ ਨੇ ਜਿਨ੍ਹਾਂ ਨਾਲ ਇਹਨਾਂ ਦਾ ਕੁਝ ਹੋ ਸਕਦਾ, ਜਾਂ ਤੇ ਉਹ ਐਨਡੀਪੀ ਨਾਲ ਹੀ ਕਰ ਸਕਦੇ ਆ ਕਿ ਦੇਖੋ ਤੁਸੀਂ ਡੀਲ ਖਤਮ ਕਰਤੀ, ਆਪਣਾ ਲੈਣਾ ਦੇਣਾ ਕੋਈ ਨਹੀਂ, ਪਰ ਆਹ ਜਿਹੜੀ ਗੱਲ ਆ ਇਹ ਇਦਾਂ ਚੰਗੀ ਆ ਤੇ ਇਸ ਕਰਕੇ ਤੁਸੀਂ ਇਹਦੇ ਤੇ ਸਾਡੀ ਮਦਦ ਕਰੋ। ਦੂਜੇ ਨੰਬਰ ਤੇ ਇਹ ਹੋ ਸਕਦਾ ਕਿ ਬਲਾਕ ਕੁਇਬੈਕਵਾ ਦੇ ਨਾਲ ਗੱਲਬਾਤ ਕਰਨ ਕਿ ਦੇਖੋ ਬੱਤੀ ਸੀਟਾਂ ਉਹਨਾਂ ਦੇ ਕੋਲ ਆ ਇਸ ਵੇਲੇ, ਕਿ ਤੁਸੀਂ ਕੁਝ ਕਰੋ ਤੇ ਫਿਰ ਇੱਧਰ ਹੋ ਸਕਦਾ। ਇੰਪੋਰਟੈਂਟ ਕੋਈ ਬਿੱਲ ਪਾਸ ਕਰਨਾ ਹੋ ਸਕਦਾ, ਉੱਥੇ ਇਹਨਾਂ ਨੂੰ ਸਪੋਰਟ ਚਾਹੀਦੀ ਹੋਊਗੀ। ਜਿਹੜਾ ਬਲਾਕ ਕੁਇਬੈਕਵਾ ਆ, ਉਹਨਾਂ ਦਾ ਰੋਲ ਬਹੁਤ ਮਹੱਤਵਪੂਰਨ ਆ ਇੱਥੇ। ਬਲਾਕ ਕੁਇਬੈਕਵਾ ਸਾਰੀ ਸਿਚੁਏਸ਼ਨ ਦੇ ਉੱਤੇ ਆਪਣਾ ਅਸਰ ਕਰ ਸਕਦੀ ਆ। ਜੇ ਮਤਲਬ ਇਹ ਵੀ ਕਰ ਸਕਦੇ ਆ ਕਿ ਵੀ ਵੇਟ ਕਰੋ ਵੀ ਉਹਨਾਂ ਦਾ ਫਾਇਦਾ ਕਿੱਥੇ ਆਉਂਦਾ ਇਲੈਕਸ਼ਨ ਦੇ ਵਿੱਚ, ਜਿੱਥੇ ਉਹਨਾਂ ਨੂੰ ਲੱਗਦਾ ਵੀ ਹਜੇ ਜੇ ਬਲਾਕ ਕੁਏਬੇਕਵਾ ਨੂੰ ਕਿਹਾ ਤਾਂ ਗਿਆ, ਇਹਨਾਂ ਦੀਆਂ ਚਾਰ ਕੁ ਸੀਟਾਂ ਵੱਧਦੀਆਂ, ਬੱਤੀ ਤੋਂ ਛੱਤੀ ਹੁੰਦੀਆਂ, ਪਰ ਉਹ ਇਸ ਗੱਲ ਦੀ ਵੀ ਵੇਟ ਕਰ ਸਕਦੇ ਆ ਵੀ ਜੇ ਉਹਨਾਂ ਦੀ ਜਿਹੜੇ ਨੰਬਰ ਆ ਉੱਪਰ ਨੂੰ ਜਾਣ ਲੱਗ ਪਏ, ਸਰਵਿਸ ਵਿੱਚ ਆਉਣ ਲੱਗ ਪਿਆ ਕਿ ਬਲਾਕ ਕੁਏਬੇਕਵਾ ਦੀਆਂ ਸੀਟਾਂ ਵੱਧ ਰਹੀਆਂ, ਤੇ ਹੋ ਸਕਦਾ ਉਹ ਉਡੀਕ ਲੈਣ। ਉਡੀਕ ਲੈਣ ਦਾ ਮਤਲਬ ਇਹ ਆ ਕਿ ਜੇ ਕੱਲ੍ਹ ਨੂੰ ਕੋਈ ਮੋਸ਼ਨ ਆਉਂਦਾ ਹੈ, ਜਿਸ ਮੋਸ਼ਨ ਦੇ ਉੱਤੇ ਲਿਬਰਲ ਸਰਕਾਰ ਡਿੱਗਦੀ ਆ, ਬਲਾਕ ਕੁਏਬੇਕਵਾ ਉਹਨਾਂ ਦੀ ਸਪੋਰਟ ਕਰ ਦੇਵੇ ਕਿ ਠੀਕ ਹੈ ਜੀ, ਥੋੜ੍ਹਾ ਚਿਰ ਹਜੇ ਹੋਰ ਚੱਲਣ ਦਿਓ। ਸੋ ਇਹ ਬੜਾ ਇੱਕ ਟੇਢਾ ਮਸਲਾ ਆ, ਕਿਸੇ ਵੀ ਮੁੱਦੇ ਦੇ ਉੱਤੇ ਇਹ ਚੀਜ਼ਾਂ ਜਿਹੜੀਆਂ ਜਾ ਸਕਦੀਆਂ। ਕੌਨਫੀਡੈਂਸ ਵੋਟ ਇਸ ਵੇਲੇ ਹਾਊਸ ਆਫ ਕਾਮਨਸ ਦੇ ਵਿੱਚ ਬਹੁਤ ਮਹੱਤਵਪੂਰਨ। ਕੌਨਫੀਡੈਂਸ ਵੋਟ ਇੱਕ special vote House of Commons ਦੇ ਵਿੱਚ ਜਿਹੜੀ ਇਹ ਦੱਸਦੀ ਆ ਕਿ ਸਰਕਾਰ ਦੇ ਕੋਲ ਪ੍ਰੋਪਰ ਮੈਂਬਰ, ਜਿਹੜੇ ਪੂਰੇ ਮੈਂਬਰ ਪਾਰਲੀਮੈਂਟ ਹੈਗੇ ਆ ਕਿ ਨਹੀਂ। ਇਹ ਇਹ ਕੌਨਫੀਡੈਂਸ ਵੋਟ ਦਾ ਮਤਲਬ ਹੀ ਇਹ ਟੈਸਟ ਕਰਨਾ ਹੁੰਦਾ ਕਿ ਇਸ ਵੇਲੇ ਜਿਹੜੇ ਐਨਫ ਬੈਕਿੰਗ ਇਹਨਾਂ ਕੋਲ ਹੈਗੀ ਆ ਰੂਲਿੰਗ ਦੇ ਕੋਲ। ਜੇ ਸਰਕਾਰ ਇਹ ਵੋਟ ਲੂਜ਼ ਵੋਟ ਲੂਜ਼ ਕਰ ਜਾਂਦੀ ਤੇ ਇਹਦਾ ਮਤਲਬ ਸਿੱਧਾ ਹੁੰਦਾ ਕਿ ਇਹਨਾਂ ਕੋਲ ਮੈਜੋਰਿਟੀ ਸਪੋਰਟ ਨਹੀਂ ਹੈ, ਜਿਹਦੇ ਨਾਲ ਕੁਦਰਤੀ ਨਵੀਂ ਇਲੈਕਸ਼ਨ ਫਿਰ ਕਾਲ ਕਰ ਲਈ ਜਾਂਦੀ ਹੈ। ਕਈ ਤਰ੍ਹਾਂ ਦੀ ਕੌਨਫੀਡੈਂਸ ਵੋਟ ਹੁੰਦੀ ਹੈ। ਸੋ ਇਸ ਵੇਲੇ ਦੇਖਣਾ ਹੋਊਗਾ ਕਿ ਜਿਹੜਾ ਮਤਲਬ ਕੀ ਇਹ ਕਿਹੜਾ ਮੋਸ਼ਨ ਆਉਂਦਾ ਤੇ ਉਹਦੇ ਉੱਤੇ ਕੀ ਅੱਗੇ ਬਣਦਾ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।